Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅਖੌਤੀ ਕਿਸਾਨ ਯੂਨੀਅਨਾਂ ਅਤੇ ਬਲੈਕਮੇਲਰਾਂ ਵੱਲੋਂ ਕੀਤੇ ਜਾਂਦੇ ਜਬਰ ਖਿਲਾਫ ਆਈਲੈਟਸ ਅਤੇ ਇਮੀਗ੍ਰੇਸ਼ਨ ਦਫ਼ਤਰ ਬੰਦ ਰੱਖ ਕੇ ਕੀਤਾ ਗਿਆ ਰੋਸ ਪ੍ਰਦਰਸ਼ਨ। ਬਰਨਾਲਾ ਵਿਖੇ ਵਪਾਰੀ ਵਰਗ ਵੱਲੋਂ ਅਖੌਤੀ ਕਿਸਾਨ ਯੂਨੀਅਨ ਅਤੇ ਬਲੈਕਮੇਲਰਾਂ ਵੱਲੋਂ ਕੀਤੇ ਜਾਂਦੇ ਜਬਰ ਖਿਲਾਫ ਚੱਲ ਰਹੇ ਧਰਨੇ ਵਿੱਚ ਬਠਿੰਡਾ ਆਈਲੈਟਸ ਤੇ ਇਮੀਗ੍ਰੇਸ਼ਨ ਐਸੋਸੀਏਸ਼ਨ ਵੱਲੋਂ ਅੱਜ ਸੋਲਾਂ ਪੰਜ ਚੌਵੀ ਦਿਨ ਵੀਰਵਾਰ ਨੂੰ ਪੂਰਨ ਤੌਰ ਤੇ ਆਈਲੈਟਸ ਅਤੇ ਇਮੀਗ੍ਰੇਸ਼ਨ ਦਫ਼ਤਰ ਬੰਦ ਰੱਖ ਕੇ ਸਾਹਿਬਜ਼ਾਦਾ ਅਜੀਤ ਸਿੰਘ ਚੌਂਕ ਬਠਿੰਡਾ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਸਮੂਹ ਅਜੀਤ ਰੋਡ ਐਸੋਸੀਏਸ਼ਨ ਅਤੇ ਅਦਾਰਿਆਂ ਨੇ ਇਸ ਸਮੇਂ ਅਦਾਰੇ ਆਪਣੇ ਬੰਦ ਕਰਕੇ ਰੋਸ ਪ੍ਰਦਰਸ਼ਨ ਵਿੱਚ ਸ਼ਮੂਲੀਅਤ ਕੀਤੀ। ਇਸ ਸਮੇਂ ਲਵਪ੍ਰੀਤ ਸਿੰਘ ਥਿੰਦ, ਨਵਪ੍ਰੀਤ ਸਿੰਘ ਬਾਈਆ, ਉਮੇਸ਼ ਦੱਤ, ਜਸਪਿੰਦਰ ਸਿੰਘ, ਰਕੇਸ਼ ਕਪੂਰ, ਬਸੰਤ ਜੀ, ਅਮਿਤ ਜਿੰਦਲ, ਸੁਰਨੀਲ ਗੋਇਲ ਅਤੇ ਹੋਰ ਨੁਮਾਇੰਦੇ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਮੁਰਦਾਬਾਦ। ਬਲੈਕਮੇਲਰ ਮੁਰਦਾਬਾਦ। ਆਇਲਸ ਇਮੀਗ੍ਰੇਸ਼ਨ ਐਸੋਸੀਏਸ਼ਨ ਜਿੰਦਾਬਾਦ, ਜਿੰਦਾਬਾਦ।
ਜੀ ਸਰ, ਕੀ ਮਾਮਲਾ ਜਿਹੜਾ ਇਹਨਾਂ ਵੱਲੋਂ ਆਪਾਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਇਹ ਰੋਸ ਧਰਨੇ ਤੇ ਬੈਠੇ ਆ, ਆਪਦਾ ਰੋਸ ਕਰ ਰਹੇ ਆ। ਆਈ ਆਈਲੈਟਸ ਯੂਨੀਅਨ ਵਾਲੇ ਹੈਗੇ ਆ ਤੇ ਇਹਨਾਂ ਨੇ ਕੋਈ ਇਹਨਾਂ ਦੇ ਹੁਣ ਮੰਗ ਪੱਤਰ ਦੇਣਗੇ, ਪਤਾ ਲੱਗੂਗਾ ਕੀ ਕਹਿੰਦੇ ਮੰਗ ਪੱਤਰ ਦੇ ਵਿੱਚ।
ਤੁਸੀਂ ਗੱਲਬਾਤ ਕੀਤੀ ਹੈਗੀ, ਉਹਦੇ ਤੇ ਕੀ ਉਹਨਾਂ ਨੇ ਦੱਸਿਆ?
ਮੰਗ- ਹਾਂ। ਉਹਦੇ ਵਿੱਚ ਇੱਕ ਕਹਿੰਦੇ ਆ ਵੀ ਕਈ ਵਾਰ ਅਸੀਂ ਭੇਜ ਦਿੰਨੇ ਆ ਤੇ ਫਿਰ ਉਹਨਾਂ ਦੇ ਬੱਚਿਆਂ ਦੇ ਮਾਪੇ ਸਾਨੂੰ ਬੇਵਜ੍ਹਾ ਤੰਗ ਕਰਦੇ ਆ ਕੇ ਵੀ ਸਾਡੇ ਬੱਚੇ ਨੂੰ ਕੰਮ ਨਹੀਂ ਮਿਲਿਆ ਜਾਂ ਉਹ ਨਹੀਂ ਮਿਲਿਆ।
ਤੰਗ ਕੌਣ ਕਰ ਰਿਹਾ ਜੀ? ਬੈਨਰ ਫੜੇ ਹੱਥ 'ਚ ਉਹਨਾਂ ਤੇ ਕਿਸਾਨ ਯੂਨੀਅਨਾਂ ਦੇ, ਫਰਜ਼ੀ ਕਿਸਾਨ ਯੂਨੀਅਨ।
ਚਲੋ, ਜੋ ਵੀ ਮੰਗ ਪੱਤਰ ਦੇਣਗੇ ਅਸੀਂ ਦੇਖ ਲਾਂਗੇ ਕੀ ਮੰਗ ਕਰਦੇ ਆ ਉਹ।
ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਜਿਹੜਾ?
ਹਾਂਜੀ, ਮੇਰਾ ਨਾਮ ਨਵਪ੍ਰੀਤ ਬਾਈ ਹੈ ਜੀ। ਅਹ ਮੈਂ ਜੀ ਆਇਲਸ ਐਂਡ ਇਮੀਗ੍ਰੇਸ਼ਨ ਐਸੋਸੀਏਸ਼ਨ ਵੱਲੋਂ ਹੈ। ਇਹ ਜੀ ਬੀਤੇ ਦਿਨੀ ਤੁਸੀਂ ਇੱਕ ਵੀਡੀਓ ਕਲਿੱਪ ਵੀ ਵਾਇਰਲ ਹੋ ਰਿਹਾ ਜੀ, ਦੇਖਿਆ ਹੋਣਾ ਹੈ, ਜਿਹੜਾ ਕਿ ਬਰਨਾਲਾ ਦੇ ਵਿੱਚ ਜੀ ਮਤਲਬ ਅਖੌਤੀ ਕਿਸਾਨ ਯੂਨੀਅਨ ਵੱਲੋਂ ਇੱਕ ਵਪਾਰੀ ਦੇ ਉੱਪਰ ਜੀ, ਮਤਲਬ ਵਪਾਰੀ ਭਰਾਵਾਂ ਦੇ ਉੱਪਰ ਹਮਲਾ ਕੀਤਾ ਗਿਆ ਹੈ। ਇਹਦੀ ਜੀ ਅਸੀਂ ਸਖਤ ਨਿੰਦਿਆ ਕਰਦੇ ਹਾਂ ਜੀ। ਇਹਦੇ ਵਿਰੋਧ ਦੇ ਵਿੱਚ ਜੀ ਅੱਜ ਸਾਰੀ ਜਿਹੜੀ ਆਇਲਸ ਐਂਡ ਇਮੀਗ੍ਰੇਸ਼ਨ ਐਸੋਸੀਏਸ਼ਨ ਹੈ, ਇਹਨੇ ਬੰਦ ਦੀ ਅਪੀਲ ਵੀ ਕੀਤੀ ਸੀਗੀ ਜੀ ਤੇ ਕਾਫੀ ਸੈਂਟਰ ਅੱਜ ਬੰਦ ਵੀ ਨੇ। ਅਜੀਤ ਰੋਡ ਤੇ ਵੀ ਕਾਫੀ ਦੁਕਾਨਾਂ ਬੰਦ ਨੇ ਤੇ ਸਾਰੇ ਜਿਹੜੇ ਜੀ ਮਤਲਬ ਅਸੀਂ ਇਕੱਠੇ ਹੋਏ ਹਾਂ। ਇਹੀ ਮੰਗ ਹੈ ਜੀ ਕਿ ਇਹ ਕਈ ਵਾਰੀ ਜੀ ਜਿਹੜੀਆਂ ਕਿਸਾਨ ਯੂਨੀਅਨਾਂ ਨੇ ਜਾਂ ਕੁਝ ਬਲੈਕਮੇਲਰ ਨੇ ਜੀ, ਇਹ ਜਿਹੜੇ ਮਤਲਬ ਨਾਰਮਲ ਬਿਜ਼ਨਸਮੈਨ ਹੈ ਜੀ, ਉਹਨੂੰ ਤੰਗ ਕਰਦੇ ਆ ਵਪਾਰੀ ਭਰਾਵਾਂ ਨੂੰ। ਇਹ ਚੀਜ਼ ਨਹੀਂ ਹੋਣੀ ਚਾਹੀਦੀ ਜੀ। ਜੇਕਰ ਕੋਈ ਵੀ ਬੰਦਾ ਕੋਈ ਧੱਕਾ ਕਰਦਾ ਹੈ, ਕੋਈ ਕੰਸਲਟੈਂਟ ਵੀ ਚਲੋ ਮਾੜਾ ਹੋ ਸਕਦਾ ਹੈ, ਕੋਈ ਇਮੀਗ੍ਰੇਸ਼ਨ ਵਾਲਾ ਵੀ ਕੰਮ ਗਲਤ ਕਰਦਾ ਹੋ ਸਕਦਾ ਹੈ, ਉਹਦੇ ਖਿਲਾਫ ਜੀ ਦਰਖਾਸਤ ਦੇਣੀ ਚਾਹੀਦੀ ਹੈ। ਜਿਹੜਾ ਮਾਨਯੋਗ ਪ੍ਰਸ਼ਾਸਨ ਹੈ ਜੀ, ਉਹ ਉਹਦੇ ਖਿਲਾਫ ਜੋ ਵੀ ਮਤਲਬ ਅ, ਹੈਗੀ ਹੈ ਜੀ ਕਾਰਵਾਈ ਕਰਨੀ ਚਾਹੀਦੀ ਹੈ। ਪਰ ਇਸ ਤਰ੍ਹਾਂ ਦੇ ਨਾਲ ਜੀ ਹੁੱਲੜਬਾਜ਼ੀ ਕਰਨੀ ਤੇ ਜਾਂ ਮਤਲਬ ਇਕੱਠੇ ਹੋ ਕੇ, ਇੱਕ ਬੰਦਾ ਸਾਹਮਣੇ ਬੈਠਾ ਜੀ, ਉਹਦੇ ਉੱਪਰ ਦਸ ਪੰਦਰਾਂ ਜਣੇ ਇਕੱਠੇ ਹੋ ਕੇ ਆ ਜਾਂਦੇ ਆ, ਉਹ ਚੀਜ਼ ਹੈ ਜੀ ਜਿਹੜੀ ਉਹਦੀ ਸਖਤ ਜਿਹੜੀ ਐਸੋਸੀਏਸ਼ਨ ਹੈ ਸਾਡੀ ਜੀ, ਉਹਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ।
ਕਿਸਾਨ ਯੂਨੀਅਨ ਹੈ ਜਾਂ ਕੁਝ ਕਿਸਾਨ ਨੇ ਜੀ?
ਨਹੀਂ ਜੀ, ਇਹ ਕੁਝ ਕਿਸਾਨ ਨੇ ਜੀ, ਕੋਈ ਨਹੀਂ ਕਹਿ ਸਕਦੇ, ਅਸੀਂ ਵੀ ਕਿਸਾਨਾਂ ਦੇ ਪੁੱਤ ਹਾਂ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਤੇ ਪਰ ਕੁਝ ਕਿਸਾਨ ਯੂਨੀਅਨਾਂ ਨੇ ਜੀ, ਕੁਝ ਬੰਦੇ, ਕੁਝ ਹਰੇਕ ਡਿਪਾਰਟਮੈਂਟ ਦੇ ਵਿੱਚ ਜੀ ਕੋਈ ਨਾ ਕੋਈ ਬੰਦਾ ਮਾੜਾ ਵੀ ਹੁੰਦਾ, ਕੋਈ ਚੰਗਾ ਵੀ ਹੁੰਦਾ। ਸਾਡੇ ਕ- ਜਿਹੜੇ ਕੋਈ ਇਮੀਗ੍ਰੇਸ਼ਨ ਵਾਲੇ, ਉਹ ਚ ਵੀ ਕੋਈ ਮਾੜੇ ਹੋ ਸਕਦੇ ਆ। ਹਰ ਫੀਲਡ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਜੀ।
ਅਜੀਤ ਰੋਡ ਹੱਬ ਮੰਨੀ ਜਾਂਦੀ ਹੈ ਸੈਂਟਰਾਂ ਦੀ, ਪਰ ਤੁਹਾਡੇ ਜਿਹੜੇ ਕੁਝ ਜਿਹੜੇ ਵਿਅਕਤੀ ਆ, ਉਹ ਗਿਣਤੀ ਦੇ ਹੀ ਬੈਠੇ ਆ, ਕੀ ਕਾਰਨ ਮੰਨਦੇ ਹੋ?
ਜੀ, ਜੀ। ਇਹ ਨਾ ਜੀ ਮਤਲਬ ਇੱਕ ਤਾਂ ਜੀ ਇਹ ਬੜਾ ਸ਼ਾਰਟ ਸਮਾਂ ਸੀਗਾ ਜੀ, ਬੜੇ ਮਤਲਬ ਥੋੜੇ ਸਮੇਂ ਦੇ ਵਿੱਚ ਦੱਸਿਆ ਗਿਆ ਜੀ। ਕੱਲ ਜਦੋਂ ਇਹ ਪਰਸੋਂ ਮੈਨੂੰ ਲੱਗਦਾ ਬਰਨਾਲੇ ਵਾਲੀ ਘਟਨਾ ਹੋਈ ਹੈ ਜੀ, ਕੱਲ ਅਸੀਂ ਇਕੱਠੇ ਹੋ ਕੇ ਸਾਰੇ ਜੀ ਐਸੋਸੀਏਸ਼ਨ ਵਾਲੇ ਜਿਹੜੇ ਮੇਨ ਮੇਨ ਨੁਮਾਇੰਦੇ ਸੀਗੇ ਜੀ, ਅਸੀਂ ਇਕੱਠੇ ਹੋ ਕੇ ਮਤਲਬ ਗਏ ਆ ਜੀ ਬਰਨਾਲਾ। ਉੱਥੇ ਵੈਸੇ ਬੜੇ ਸ਼ਾਰਟ ਪੀਰੀਅਡ ਸੀਗਾ ਜੀ, ਤਾਂ ਕਰਕੇ ਬੰਦੇ ਘੱਟ ਇਕੱਠੇ ਹੋਏ ਆ। ਬਾਕੀ ਜੇ ਸੰਪਰਕ ਹੋ ਰਿਹਾ ਜੀ, ਬੰਦੇ ਸਾਰੇ ਆ ਰਹੇ ਨੇ।
ਕਿੰਨੀ ਦੇਰ ਚੱਲੂਗਾ?
ਮੇਰਾ ਨਾਮ ਪਾਰਸ ਸ਼ਰਮਾ ਹੈ ਜੀ। ਸਾਡੀ ਬਠਿੰਡਾ ਦੇ ਵਿੱਚ ਆਈਲੈਟਸ ਤੇ ਇਮੀਗ੍ਰੇਸ਼ਨ ਐਸੋਸੀਏਸ਼ਨ ਬਣੀ ਹੋਈ ਹੈ ਜੀ, IELTS and Immigration Association of Bathinda. ਉਹਦਾ ਮੈਂ ਲੀਗਲ ਐਡਵਾਈਜ਼ਰ ਹਾਂ ਜੀ। ਸਾਡਾ ਇਹਦਾ ਮੁੱਦਾ ਜੀ, ਸਾਡੇ ਜ- ਹਰੇਕ ਬਿਜ਼ਨਸ ਦੇ ਵਿੱਚ, ਇਕੱਲਾ ਸਾਡੇ ਨਹੀਂ, ਹਰੇਕ ਬਿਜ਼ਨਸ ਦੇ ਵਿੱਚ ਇਹ ਪ੍ਰੋਬਲਮ ਆ ਰਹੀ ਸੀ ਵੀ ਕੁਛ ਕੁ ਅਖੌਤੀ ਕਿਸਾਨ ਯੂਨੀਅਨਾਂ ਨੇ ਜਿਹੜੀਆਂ, ਮਤਲਬ ਸਹੀ ਕਿਸਾਨ ਯੂਨੀਅਨ ਦੀ ਗੱਲ ਨਹੀਂ ਕਰ ਰਹੇ ਅਸੀਂ, ਜਿਹੜੇ ਅਖੌਤੀ ਨੇ, ਫੇਕ ਨੇ, ਉਹ ਹਰੇਕ ਕੰਮ ਦੇ ਵਿੱਚ ਹਰੇਕ ਵਪਾਰੀ ਨੂੰ ਥੋੜਾ ਜਿਹਾ ਬਲੈਕਮੇਲਿੰਗ ਵਾਲਾ ਕੰਮ ਸ਼ੁਰੂ ਕਰ ਦਿੱਤਾ ਜੀ। ਉਹ ਬਰਨਾਲਾ ਪਿਛਲੇ ਦਿਨੀ ਹੋਇਆ ਜੀ ਕੰਮ। ਉਹ ਮਤਲਬ ਕਿਸੇ ਮੁੱਦੇ ਨੂੰ ਬੈਠ ਕੇ ਸੁਲਝਾਉਣ ਦੀ ਬਜਾਏ ਧਰਨਾ ਲਾ ਲਿਆ, ਰੌਲਾ ਰੱਪਾ ਪੈ ਗਿਆ, ਡਾਂਗੋ ਸੋਟੀ ਹੋ ਗਈ, ਮਤਲਬ ਭਾਈਚਾਰਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ। ਅਸੀਂ ਉਹਦੇ ਸੰਬੰਧ ਚ ਆਪਦਾ ਸ਼ਾਂਤਮਈ ਧਰਨਾ ਅੱਜ ਲਾਇਆ। ਕੋਈ ਵੀ ਕਿਸੇ ਵੀ ਬਿਜ਼ਨਸ 'ਚ ਮੁੱਦਾ ਹੁੰਦਾ ਹੈ, ਕੋਈ ਕਿਸੇ ਵਪਾਰੀ ਨਾਲ ਮੁੱਦਾ ਹੁੰਦਾ ਹੈ, ਇੱਕ ਬੈਠ ਕੇ ਉਹਦੇ ਨਾਲ ਪਹਿਲਾਂ ਗੱਲਬਾਤ ਕੀਤੀ ਜਾਵੇ ਜਾਂ ਕਾਨੂੰਨੀ ਰੂਪ ਦੇ ਵਿੱਚ ਗੱਲਬਾਤ ਕੀਤੀ ਜਾਵੇ, ਪ੍ਰਸ਼ਾਸਨ ਕੋਲੇ ਸ਼ਿਕਾਇਤ ਕੀਤੀ ਜਾਵੇ ਜੇ ਕਿਸੇ ਦੀ ਗਲਤੀ ਹੈ, ਨਾ ਕਿ ਹਰੇਕ ਦੇ ਬਾਰ 'ਚ ਜਾ ਕੇ ਧਰਨਾ ਲਾਇਆ ਜਾਵੇ।
ਜਿਹੜੇ ਫਰਜ਼ੀ ਆ, ਫਰਜ਼ੀ ਦੀ ਪਰਿਭਾਸ਼ਾ ਕੀ ਹੈ? ਕਿਵੇਂ ਸਮਝਦੇ ਹੋ ਫਰਜ਼ੀ ਹੈ? ਯੂਨੀਅਨਾਂ ਤਾਂ ਸਾਰੀਆਂ ਇਹ ਕੋਈ
ਅਹ ਨਹੀਂ ਸਰ, ਯੂਨੀਅਨਾਂ ਸਾਰੀਆਂ ਹੈਗੀਆਂ ਨੇ। ਅਸੀਂ ਯੂਨੀਅਨਾਂ ਦੇ ਨੁਮਾਇੰਦਿਆਂ ਨਾਲ ਕਈ ਵਾਰੀ ਸਾਡੀ ਗੱਲ ਹੋਈ ਆ, ਉਹਨਾਂ ਨੂੰ ਮਸਲੇ ਦਾ ਪਤਾ ਹੀ ਨਹੀਂ ਹੁੰਦਾ। ਜਾਂ ਕਿਸੇ ਨੇ ਵੀ ਕਹਿਤਾ ਚਾਰ ਜਣਾਂ ਦੀ ਅਸੀਂ ਫਲਾਨੀ ਯੂਨੀਅਨ ਕਿਸਾਨ ਯੂਨੀਅਨ ਦੇ ਆਗੂ ਜੀ। ਹੈਗੀ ਵੀ ਹੈ ਜੀ।
ਲੱਗਦਾ ਵਾ ਕਿਸਾਨ ਯੂਨੀਅਨ 'ਚ ਸਮੱਸਿਆ ਤਾਂ ਹੈਗੀ ਆ ਵੀ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਦੇ।
ਆ ਬਿਲਕੁਲ ਹੀ, ਉਹ ਤੇ ਹੈਗੀ ਹੈ ਜੀ। ਉਹ ਵੀ ਕਹਿ ਦਿੰਦੇ ਨੇ ਹੁਣ ਅਸੀਂ ਮਜਬੂਰ ਹੈ ਜੀ, ਸਾਡਾ ਆਮ ਕਿਸਾਨ ਵੀ ਤੁਰਿਆ ਕਹਿੰਦੇ, ਪਹਿਲਾਂ ਵਪਾਰੀ ਵੀ ਤੁਰਿਆ, ਜਦੋਂ ਕਿਸਾਨ ਯੂਨੀਅਨ ਦੇ ਧਰਨੇ ਲੱਗੇ ਨੇ, ਦਿੱਲੀ ਲੱਗੇ ਨੇ ਜੀ। ਤਾਂ ਉਹਨਾਂ ਨੂੰ ਇੱਕ ਡੈਫੀਨੇਸ਼ਨ ਤਾਂ ਅਸੀਂ ਵੀ ਬਸ ਇਹੀ ਹੈ ਵੀ ਜਿਹੜਾ ਉਹਨਾਂ ਦਾ ਰਜਿਸਟਰਡ ਮੈਂਬਰ ਨਹੀਂ ਹੈਗਾ ਜਾਂ ਕਿਸੇ ਐਸੋਸੀਏਸ਼ਨ ਦਾ ਮੈਂਬਰ ਹੀ ਹੈ ਨਹੀਂਗਾ। ਇਕੱਲਾ ਆ ਕੇ ਇਕੱਲਾ ਇਹ ਨਹੀਂ ਹੈਗਾ ਵੀ ਆਪਾਂ ਹਰਾ ਪਰਨਾ ਪਾ ਕੇ ਬੈਠ ਗਏ, ਆਪਾਂ ਕਿਸਾਨ ਯੂਨੀਅਨ ਦੇ ਮੈਂਬਰ ਬਣ ਗਏ। ਇੱਕ ਸਹੀ ਮੁੱਦੇ ਤੇ ਸਹੀ ਕੋਈ ਗੱਲਬਾਤ ਹੈ, ਉਹ ਥਰੂ ਆਪਦੀ ਐਸੋਸੀਏਸ਼ਨ ਦੇ ਗੱਲਬਾਤ ਕਰਨ, ਸਾਡੀ ਐਸੋਸੀਏਸ਼ਨ ਨਾਲ ਕਰਨ ਜਾਂ ਜਿਹੜੇ ਵੀ ਵਪਾਰ ਕੰਸਰਨ ਵਪਾਰ ਹੈਗਾ ਉਹਨਾਂ ਦੇ ਨੁਮਾਇੰਦਿਆਂ ਨਾਲ ਗੱਲ ਕਰਨ।
ਇੱਕ
ਬਹੁਤੀਆਂ ਇਮੀਗ੍ਰੇਸ਼ਨ ਬਹੁਤ ਵਧੀਆ ਕੰਮ ਕਰ ਰਹੀਆਂ, ਪਰ ਵਿੱਚ ਕੁਝ ਇਸ ਤਰ੍ਹਾਂ ਦੇ ਵੀ ਸਾਹਮਣੇ ਆਏ ਵੀ ਠੱਗੀਆਂ ਵੀ ਮਾਰ ਰਹੀਆਂ ਕਈ ਕੰਮਾਂ।
ਅਸੀਂ ਬਿਲਕੁਲ ਸਹਿਮਤ ਹਾਂ ਜੀ। ਅਸੀਂ ਮੰਨਦੇ ਹਾਂ ਵੀ ਹਰੇਕ ਵਪਾਰ ਦੇ ਵਿੱਚ, ਹਰੇਕ ਕੈਟਾਗਰੀ ਦੇ ਵਿੱਚ ਕੁਝ ਕੁ ਕਾਲੀਆਂ ਭੇਡਾਂ ਹੁੰਦੀਆਂ ਨੇ ਜੀ, ਜਿਹੜੀਆਂ ਕਿ ਸਾਰਿਆਂ ਨੂੰ ਖਰਾਬ ਕਰਦੀਆਂ ਨੇ। ਉਹਨਾਂ ਖਿਲਾਫ ਕਾਰਵਾਈ ਕਰਨ ਅਸੀਂ ਤਾਂ ਨਾਲ ਲੱਗਣ ਨੂੰ ਤਿਆਰ ਹਾਂ ਜੀ।
ਜਿਸ ਤਰ੍ਹਾਂ ਕਿਸਾਨ ਯੂਨੀਅਨ ਦੀ ਗੱਲ ਕਰਦੇ ਆ ਵੀ ਉਹ ਆਪਣੇ ਜਿਹੜੇ ਤੁਸੀਂ ਕਹਿੰਦੇ ਆ ਅਖੌਤੀ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਦੇ, ਪਰ ਤੁਸੀਂ ਵੀ ਤਾਂ ਜਿਹੜੇ ਇਮੀਗ੍ਰੇਸ਼ਨ ਵਾਲੇ ਉਹਨਾਂ ਦੇ ਖਿਲਾਫ ਕਦੇ ਕਾਰਵਾਈ ਦੀ ਗੱਲ ਨਹੀਂ ਕੀਤੀ ਵੀ ਕੰਪਲੇਂਟ ਕੀਤੀ ਹੋਵੇ?
ਨਹੀਂ, ਅਸੀਂ ਹਮੇਸ਼ਾ ਕਹਿੰਦੇ ਹਾਂ ਜੀ, ਅਸੀਂ ਡੀਸੀ ਸਾਹਿਬ ਨੂੰ ਲਿਖ ਕੇ ਵੀ ਦਿੱਤਾ ਹੈ, ਸਾਡੀ ਐਸੋਸੀਏਸ਼ਨ ਵੱਲੋਂ ਸਾਡੀ ਰਜਿਸਟਰਡ ਐਸੋਸੀਏਸ਼ਨ ਹੈ, ਉਹਦੇ ਮੈਂਬਰਾਂ ਦੀ ਲਿਸਟ ਅਸੀਂ ਦਿੱਤੀ ਹੋਈ ਹੈ। ਇਹ ਵੀ ਕਿਹਾ ਹੋਇਆ ਵੀ ਇਹਨਾਂ ਚੋਂ ਕਿਸੇ ਦੀ ਵੀ ਕੋਈ ਪ੍ਰੋਬਲਮ ਹੈ, ਸਾਡੇ ਨਾਲ ਸੰਪਰਕ ਕਰੋ, ਅਸੀਂ ਆਪ ਉਹਦੇ ਤੇ ਕਾਰਵਾਈ ਕਰਵਾਵਾਂਗੇ ਜੇ ਕੋਈ ਠੱਗੀ ਮਾਰੀ ਹੋ ਕਿਸੇ ਨੇ।
ਜਾਂ ਬਾਕੀ ਕਿਸਾਨ ਆਪਣੇ ਹੈਗੇ ਇਮੀਗ੍ਰੇਸ਼ਨ ਵਾਲੇ ਹੈਗੇ ਨੇ, ਕਿਸੇ ਨੇ ਠੱਗੀ ਮਾਰੀ ਆ, ਸਾਡੇ ਕੋਲੇ ਆਉਣ, ਜਿਹੜਾ ਸਟੂਡੈਂਟ ਕੋਈ ਪ੍ਰਭਾਵਿਤ ਹੈਗਾ ਉਹਨਾਂ ਤੋਂ ਆਵੇ, ਅਸੀਂ ਨਾਲ ਖੜਾਂਗੇ ਜੀ ਉਹਨਾਂ ਦੇ, ਬਿਲਕੁਲ ਉਹਨਾਂ ਦੇ ਬਰਾਬਰ ਬੈਠਾਂਗੇ, ਅੱਗੇ ਬੈਠਾਂਗੇ ਜੀ ਉਹਨਾਂ ਤੋਂ।
ਜਿਹੜੇ ਪੈਸਿਆਂ ਦੀ ਵਾਪਸ ਮੰਗ ਕੀਤੀ ਜਾਂਦੀ ਜਾਂ ਉਹ ਕਈ ਅਗਲੇ ਵੀ ਵਾਪਸ ਮੰਗਵਾਉਣਾ ਬੱਚੇ ਨੂੰ, ਐਕਚੁਅਲੀ ਟੈਕਨੀਕਲੀ ਹੁੰਦਾ ਕੀ ਹੈ, ਕੀ ਕਾਰਨ ਮੰਨਦੇ, ਕਿਉਂ ਅਗਲੇ ਉਹ ਕਹਿੰਦੇ ਵਾਪਸ ਆਉਣਾ?
ਕਈ ਵਾਰੀ ਬੱਚੇ ਦਾ ਮਨ ਨਹੀਂ ਲੱਗਿਆ ਜਾ ਕੇ ਜੀ, ਕੰਮ ਨਹੀਂ ਮਿਲਿਆ ਜੀ। ਐਕਚੁਅਲੀ ਦੇਖੋ, ਸਟੂਡੈਂਟ ਕੇਸ ਫਾਈਲ ਕਰਤਾ ਕਿਸੇ ਨੇ, ਐਜ ਏ ਸਟੂਡੈਂਟ ਭੇਜਣਾ ਹੈ, ਸਟੂਡੈਂਟ ਚਲਾ ਗਿਆ ਜੀ, ਉੱਥੇ ਜਾ ਕੇ ਬੱਚੇ ਨੂੰ ਅਕੋਮੋਡੇਸ਼ਨ ਨਹੀਂ ਮਿਲੀ ਜਾਂ ਕੋਈ ਕੰਮ ਨਹੀਂ ਮਿਲਿਆ ਜਾਂ ਹਾਰਡ ਵਰਕ ਆ ਬੱਚੇ ਤੋਂ ਹੋ ਨਹੀਂ ਰਿਹਾ, ਤਾਂ ਉੱਥੇ ਇਮੀਗ੍ਰੇਸ਼ਨ ਕੰਸਲਟੈਂਟ ਵੀ ਕੀ ਕਰੂਗਾ ਜੀ? ਜੇ ਪ੍ਰੋਬਲਮ ਇਹ ਹੋਵੇ ਵੀ ਅਸੀਂ ਐਜ ਏ ਸਟੂਡੈਂਟ ਭੇਜਤਾ, ਉੱਥੇ ਜਾ ਕੇ ਬੱਚੇ ਨੂੰ ਉਹ ਕਾਲਜ ਨਹੀਂ ਮਿਲਿਆ, ਉਹਦੀ ਅਹ, ਕੋਈ ਕਾਲਜ ਦੇ ਵਿੱਚ ਜਾਂ ਐਡਮਿਸ਼ਨ ਦੇ ਵਿੱਚ ਕੋਈ ਹੇਰ ਫੇਰ ਨਿਕਲੀ, ਉਹਦੇ ਜ਼ਿੰਮੇਵਾਰ ਅਸੀਂ ਹੈਗੇ ਆ। ਹੁਣ ਜੇ ਉੱਥੇ ਜਾ ਕੇ ਬੱਚੇ ਦਾ ਮਨ ਨਹੀਂ ਲੱਗਿਆ, ਬੱਚੇ ਨੂੰ ਕੰਮ ਨਹੀਂ ਮਿਲਿਆ, ਤਾਂ ਉਹਦੇ ਲਈ ਤਾਂ ਅਸੀਂ ਵੀ ਕੀ ਕਰ ਸਕਦੇ
ਕਈ ਵਾਰੀ ਕਈ ਇਮੀਗ੍ਰੇਸ਼ਨ ਵੱਲੋਂ ਜਿਹੜੇ ਜਾਲੀ ਵੀ ਦੱਸਿਆ ਗਿਆ ਵੀ ਜਾਲੀ ਜਿਹੜੇ ਵੀਜ਼ੇ ਦਿੱਤੇ ਗਏ ਹੈਗੇ, ਉਹ ਮੁੜ ਕੇ ਪੈਸੇ ਵੀ ਨਹੀਂ ਵਾਪਸ ਕਰਦੇ, ਕਹਿੰਦੇ ਵੀ ਕੋਰਟ ਕੇਸ ਕਰੋ। ਕੋਰਟ ਕੇਸ ਅੱਜ ਬਹੁਤ ਜ਼ਿਆਦਾ ਲੰਮਾ ਹੋ ਜਾਂਦਾ। ਇੱਕ ਤਾਂ ਪੈਸੇ ਲਾਈ ਬੈਠਾ ਹੁੰਦਾ ਪਹਿਲਾਂ ਹੀ, ਜ਼ਮੀਨ ਵੇਚ ਕੇ ਜਾਂ ਕੋਈ ਘਰ-ਬਾਰ ਵੇਚ ਕੇ, ਤੇ ਇੱਕ ਹੋਰ ਪੈਸੇ ਲੱਗਣ ਨੂੰ ਥਾਂ ਹੋ ਜਾਂਦਾ।
ਜੀ। ਨਹੀਂ, ਅਸੀਂ ਤਾਂ ਬਿਲਕੁਲ ਉਸ ਚੀਜ਼ 'ਚ ਅਸੀਂ ਵੀ ਉਹਨਾਂ ਦੇ ਖਿਲਾਫ ਹਾਂ ਜੀ। ਅਸੀਂ ਤਾਂ ਕਹਿੰਦੇ ਵੀ ਇਹੋ ਜਿਹਿਆਂ ਦੇ ਖਿਲਾਫ ਕਾਰਵਾਈ ਕਰੋ, ਉੱਥੇ ਧਰਨਾ ਲੱਗਣਾ ਬਣਦਾ, ਧਰਨਾ ਸਾਨੂੰ ਨਾਲ ਬੁਲਾਓ, ਅਸੀਂ ਬੈਠਾਂਗੇ ਜੀ।
ਹੁਣ ਕਿੰਨੀ ਦੇਰ ਤੁਹਾਡਾ ਇਹ ਚੱਲੇਗਾ ਸੰਘਰਸ਼?
ਅਸੀਂ ਇੱਕ ਵਾਰੀ ਪ੍ਰਸ਼ਾਸਨ ਨੂੰ ਮੰਗ ਪੱਤਰ ਦੇਣਾ ਜੀ, ਉਸ ਤੋਂ ਬਾਅਦ ਦੇਖਦੇ ਹਾਂ ਪ੍ਰਸ਼ਾਸਨ ਸਾਨੂੰ ਕੀ ਰਿਸਪੌਂਸ ਦਿੰਦਾ ਜੀ। ਫਿਰ ਉਹ ਸਾਨੂੰ ਅੱਗੇ ਸਾਡੀ ਸਾਰੀ ਕੋਰ ਕਮੇਟੀ ਡਿਸੀਜਨ ਲਊਗੀ, ਫਿਰ ਅੱਗੇ ਅਸੀਂ ਫਰਦਰ ਫਿਰ ਪਤਾ ਲੱਗੇਗਾ।
ਜਿਹੜੇ ਜਿਹੜੇ ਤੁਸੀਂ ਫਰਜ਼ੀ ਕਹਿ ਰਹੇ ਹੋ ਯੂਨੀਅਨ ਆ, ਕੋਈ ਡਾਟਾ ਵਗੈਰਾ ਇਕੱਠਾ ਕੀਤਾ ਵੀ ਕਿਹੜੀਆਂ ਕਿਹੜੀਆਂ ਯੂਨੀਅਨਾਂ ਜਿਹੜੀਆਂ ਇਮੀਗ੍ਰੇਸ਼ਨ ਸੈਂਟਰਾਂ ਤੇ ਜਾਂਦੀਆਂ?
ਨਹੀਂ, ਇਕੱਲਾ ਇਮੀਗ੍ਰੇਸ਼ਨ ਸੈਂਟਰਾਂ ਨੂੰ ਨਹੀਂ ਜੀ, ਇਹ ਹਰੇਕ ਮਤਲਬ ਪਿੱਛੇ ਜੇ ਹੋਇਆ ਤੋਂ ਬੀਵੀਆਰ ਚ ਇੱਕ ਨਾਮੀ ਅ, ਕੱਪੜਿਆਂ ਦੀ ਦੁਕਾਨ ਆ, ਮੈਂ ਨਾਮ ਨਹੀਂ ਲਊਂਗਾ, ਉਹਨਾਂ ਦੇ ਕਿਸੇ ਕੱਪੜੇ ਚੋਂ ਰੰਗ ਨਿਕਲਿਆ ਤਾਂ ਉੱਥੇ ਵੀ ਧਰਨਾ ਲੱਗਿਆ ਸੀ, ਤੁਹਾਡੇ ਰੰਗ ਨਿਕਲ ਗਿਆ ਜੀ ਕੱਪੜੇ ਚੋਂ। ਹਾਲਾਂਕਿ ਉਹ ਮੁੱਦਾ ਬੈਠ ਕੇ ਸੁਲਝਾਇਆ ਜਾ ਸਕਦਾ ਸੀ ਹਰੇਕ।